ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਜ਼ਰਾ ਗੌਰ ਨਾਲ ਦੇਖਿਓ ਇਹਨਾਂ ਲੋਕਾਂ ਦੇ ਚਿਹਰੇ, ਕਿਉਂਕਿ ਇਹ ਲੋਕ ਧਾਰਮਿਕ ਦੇ ਨਾਮ ਦੇ ਉੱਤੇ ਲੋਕਾਂ ਦੇ ਨਾਲ ਖਿਲਵਾੜ ਕਰ ਰਹੇ ਨੇ, ਪੈਸੇ ਵਸੂਲ ਰਹੇ ਨੇ ਤੇ ਉਹਨਾਂ ਪੈਸਿਆਂ ਨੂੰ ਆਪਣੀ ਸ਼ਰਾਬ ਦੇ ਵਿੱਚ ਇਸ ਨੂੰ ਯੂਜ਼ ਕਰ ਰਹੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਧਾਰਮਿਕ ਸੰਸਥਾ ਦੇ ਨਾਮ ਦੇ ਉੱਤੇ, ਆਸ਼ਰਮ ਦੇ ਨਾਮ ਦੇ ਉੱਤੇ ਲੋਕਾਂ ਤੋਂ ਪੈਸੇ ਲੈ ਰਹੇ ਸੀਗੇ, ਤਾਂ ਉਹਨਾਂ ਪੈਸਿਆਂ ਨੂੰ ਰਾਤ ਦੇ ਸਮੇਂ ਸ਼ਰਾਬ ਦੇ ਠੇਕੇ ਦੇ ਉੱਤੇ ਪੈਗ ਲਗਾਉਂਦੇ ਹੋਏ ਇਹ ਵਿਅਕਤੀ ਨਜ਼ਰ ਆ ਰਹੇ ਸੀਗੇ। ਦਰਅਸਲ ਇਹ ਵੀਡੀਓ ਮਮਦੋਟ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਮਮਦੋਟ ਤੋਂ ਵਾਇਰਲ ਇਸ ਵੀਡੀਓ ਦੇ ਵਿੱਚ ਜੋ ਤੁਸੀਂ ਸ਼ਖਸ ਦੇਖ ਰਹੇ ਹੋ, ਜੋ ਲੋਕ ਤੁਸੀਂ ਦੇਖ ਰਹੇ ਹੋ, ਧਾਰਮਿਕ ਆਸਥਾ ਦੀ ਆੜ ਦੇ ਵਿੱਚ ਉਗਰਾਹੀ ਕਰਨ ਵਾਲੇ ਇਹ ਤਿੰਨ ਜਣਿਆਂ ਨੂੰ ਵੇਖ ਰਹੇ ਹੋ। ਤਾਂ ਅੱਜ ਮਮਦੋਟ ਦੇ ਵਿੱਚ ਦਿਨ ਦੇ ਸਮੇਂ ਉਗਰਾਹੀ ਕਰ ਰਹੇ ਸੀਗੇ ਅਤੇ ਸ਼ਾਮ ਨੂੰ ਜਦ ਦੇਖਿਆ ਤਾਂ ਸ਼ਰਾਬ ਦੇ ਠੇਕੇ ਦੇ ਉੱਤੇ ਪੈਗ ਚਾੜ੍ਹ ਰਹੇ ਸੀਗੇ। ਅਖੌਤੀ ਰੂਪ ਦੇ ਵਿੱਚ ਸੇਵਾ ਕਰਨ ਵਾਲੇ ਇਹ ਤਿੰਨ ਜਣੇ ਆਪਣੇ ਆਪ ਨੂੰ ਜਦੋਂ ਪੁੱਛਿਆ ਗਿਆ ਤਾਂ ਜ਼ਿਲ੍ਹਾ ਮੋਗਾ ਦੇ ਪਿੰਡ ਜੰਡੂ ਸਿੰਘ ਵਾਲਾ ਵਿਖੇ ਸਥਿਤ ਬ੍ਰਿਧ ਆਸ਼ਰਮ ਦੇ ਸੇਵਾ ਦੀ ਗੱਲ ਕਰਨ ਲੱਗੇ ਸੀਗੇ ਕਿ ਅਸੀਂ ਜ਼ਿਲ੍ਹਾ ਮੋਗਾ ਦੇ ਪਿੰਡ ਜੰਡੂ ਦੇ ਰਹਿਣ ਵਾਲੇ ਹਾਂ ਤੇ ਉਧਰ ਦੇ ਬ੍ਰਿਧ ਆਸ਼ਰਮ ਦੀ ਜੋ ਕਿ ਸੇਵਾ ਦੀ ਗੱਲ ਕਰਨ ਲੱਗੇ, ਤਾਂ ਲੋਕਾਂ ਤੋਂ ਇਹ ਕਹਿ ਕੇ ਉਹ ਪੈਸੇ ਉਗਰਾਹੀ ਕਰਦੇ ਸੀਗੇ। ਤੇ ਅਜਿਹੇ ਠੱਗਾਂ ਨੌਸਰਬਾਜ਼ਾਂ ਨੇ ਅਸਲੀ ਰੂਪ ਦੇ ਵਿੱਚ ਧਾਰਮਿਕ ਉਗਰਾਹੀ ਕਰਨ ਵਾਲਿਆਂ ਤੇ ਵੀ ਸਵਾਲੀਆ ਚਿੰਨ੍ਹ ਅਤੇ ਜੋ ਕਿ ਸ਼ੰਕੇ ਵੀ ਖੜੇ ਕਰ ਦਿੱਤੇ ਨੇ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਅਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵਾਰ ਸਵਾਲ ਜ਼ਰੂਰ ਉੱਠਦਾ ਹੈ ਕਿ ਆਖਿਰ ਇਹ ਕੋਈ ਫਰਾਡ ਤਾਂ ਨਹੀਂ ਹੈ, ਧਰਮ ਦੇ ਨਾਮ ਦੇ ਉੱਤੇ ਕੋਈ ਪੈਸੇ ਤਾਂ ਨਹੀਂ ਵਸੂਲਦੇ। ਤਾਂ ਇਹਨਾਂ ਲੋਕਾਂ ਦੇ ਕਰਕੇ ਜੋ ਕਿ ਅਸਲੀਅਤ ਦੇ ਵਿੱਚ ਧਰਮ ਦੇ ਨਾਮ ਦੇ ਉੱਤੇ ਉਗਰਾਹੀ ਕਰਦੇ ਨੇ, ਉਹਨਾਂ ਦੇ ਉੱਤੇ ਵੀ ਵੱਡੇ ਸਵਾਲ ਜ਼ਰੂਰ ਖੜੇ ਕਰ ਦਿੰਦੀ ਹੈ, ਸ਼ੰਕਾ ਜ਼ਰੂਰ ਖੜੇ ਕਰ ਦਿੰਦੀ ਹੈ। ਤਾਂ ਇਲਾਕੇ ਦੀ ਤੇ ਤੁਹਾਨੂੰ ਸਾਰਿਆਂ ਨੂੰ, ਸਮੂਹ ਸੰਗਤ ਨੂੰ ਬੇਨਤੀ ਹੈ ਕਿ ਅਜਿਹੇ ਠੱਗਾਂ ਤੇ ਨੌਸਰਬਾਜ਼ਾਂ ਨੂੰ ਕਿਸੇ ਵੀ ਪ੍ਰਕਾਰ ਦੀ ਉਗਰਾਹੀ ਨਾ ਦਿਆ ਕਰੋ। ਸਾਰੀਆਂ ਧਾਰਮਿਕ ਜਥੇਬੰਦੀਆਂ, ਧਾਰਮਿਕ ਸੰਸਥਾਵਾਂ, ਦਾਨੀ ਸੱਜਣਾ ਅਤੇ ਆਗੂਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਵਿੱਚ ਤੁਸੀਂ ਵੀ ਅੱਗੇ ਆਓ, ਜੋ ਲੋਕਾਂ ਦੇ ਧਾਰਮਿਕ ਸਥਾਨ ਨੂੰ ਠੇਸ ਨਾ ਪਹੁੰਚੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਇਸ ਵਾਇਰਲ ਵੀਡੀਓ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਜ਼ਰੂਰ ਇਹ ਸਵਾਲ ਖੜੇ ਵੀ ਉੱਠੇ ਸੀਗੇ। ਲੋਕ ਜੋ ਕਿ ਲਾਹਨਤਾਂ ਪਾ ਰਹੇ ਸੀਗੇ ਇਹਨਾਂ ਅਜਿਹੇ ਵਿਅਕਤੀਆਂ ਨੂੰ, ਇਹਨਾਂ ਠੱਗਾਂ ਨੂੰ, ਕਿਉਂਕਿ ਅਕਸਰ ਧਰਮ ਦੇ ਨਾਮ ਦੇ ਉੱਤੇ ਲੋਕ ਪੈਸਾ ਦੇ ਦਿੰਦੇ ਨੇ, ਪਰ ਇਹ ਲੋਕ ਇਹਨਾਂ ਪੈਸਿਆਂ ਦਾ ਸਹੀ ਇਸਤੇਮਾਲ ਨਾ ਕਰਕੇ ਆਪਣੇ, ਦੱਸ ਦਈਏ ਕਿ ਨਸ਼ੇ ਦੇ ਵਿੱਚ ਇਸ ਤੋਂ ਯੂਜ਼ ਕਰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਰੰਗੇ ਹੱਥੀਂ ਫੜਿਆ ਗਿਆ ਹੈ ਤੇ ਹੁਣ ਕਿਸ ਤਰੀਕੇ ਦੇ ਨਾਲ ਇਹ ਮਿੰਨਤਾਂ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ।
ਇਹ ਆਸ਼ਰਮ ਵਾਲੇ ਜੀ।
ਸ਼ਰਾਬ ਪੀਂਦੇ ਪਏ ਇੱਥੇ ਤੁਸੀਂ?
ਹੈਂ? ਇਹ ਆਸ਼ਰਮ ਦੀ ਸੇਵਾ ਕਰਦੇ?
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ
ਆਪਣੇ ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ।
ਘਰ ਦੇ ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਜੇ।
ਹੈਂ?
ਇਹ ਸੌਖੇ ਰਹੇ ਜੇ
ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ
ਹੈਂ?
ਆਪ ਹੀ ਨਾ ਪੂਰਾ ਨਸ਼ਾ ਕਰਕੇ। ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼ ਬੋਲਦੇ ਅਸੀਂ ਵੀ ਦੁਨੀਆ
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆ। ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ।
ਸੌਰੀ ਸਰ।
ਹਾਂ।
ਵੱਡੇ ਪ੍ਰਧਾਨ ਹੋ ਤੁਸੀਂ ਮਾਰੇ, ਤੁਹਾਨੂੰ ਮਾਰੇ।
ਕਿੱਥੋਂ ਆਏ, ਦੱਸੋ ਮਾੜਾ ਹੁਣ।
ਆਏ ਕਿੱਥੋਂ ਜੀ? ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।